ਵਾਲਮੀਕ ਮਹਾਰਾਜ ਦੀ ਅੰਮ੍ਰਿਤ ਬਾਣੀ ਦਾ ਫਰਮਾਨ ਹੈ, ਨਿਰੰਕਾਰ ਜੀ ਕਹਿਣ ਲੱਗੇ ਕਿ ਹੈ ਰਾਮ, ਮੇਰੀ ਰਚਨਾ ਇਸੇ ਤਰ੍ਹਾਂ ਹੀ ਹੈ, ਜੋ ਕੁਝ ਹੋਇਆ ਹੈ ਇਹ ਸਭ ਕੁਝ ਮੇਰੀ ਸ਼੍ਰੀ ਰਮਾਇਣ ਦੀ ਲਿਖਤ ਅਨੁਸਾਰ ਹੋਇਆ ਹੈ। ਭਗਵਾਨ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ ਕਿ ਹੈ ਰਾਮ, ਨਾ ਕੋਈ ਤੇਰਾ ਦੋਸ਼ ਹੈ, ਨਾ ਕੋਈ ਸੀਤਾ ਵਿੱਚ ਦੋਸ਼ ਸੀ, ਇਹ ਤਾਂ ਸਭ ਕੁਝ ਮੇਰੀ ਸ਼੍ਰੀ ਰਮਾਇਣ ਦੀ ਰਚਨਾ ਹੈ। ਐ ਰਾਮ, ਜੋ ਕੁਝ ਮੇਰੀ ਕਲਮ ਲਿਖ ਦੇਵੇ ਦੁਨੀਆ ਵਿੱਚ ਸੋਈ ਕੁਝ ਹੁੰਦਾ ਹੈ। ਸੀਤਾ ਜੀ ਨੂੰ ਧਰਤੀ ਵਿੱਚ ਨਿੱਘਰ ਗਈ ਸੁਣ ਕੇ ਬ੍ਰਹਮਾ ਜੀ ਵੀ ਚੱਲ ਆਏ ਤੇ ਆ ਕੇ ਰਾਮਚੰਦਰ ਜੀ ਨੂੰ ਕਹਿਣ ਲੱਗੇ ਕਿ ਰਾਮ, ਹੁਣ ਜਾਸਤੀ ਸੋਗ ਕਰਨ ਦਾ ਕੋਈ ਫਾਇਦਾ ਨਹੀਂ, ਜੋ ਕੁਝ ਕਰਤਾਰ ਜੀ ਦਾ ਹੁਕਮ ਸੀ ਸੋ ਕੁਝ ਹੋਇਆ ਹੈ। ਤੇ ਭਗਵਾਨ ਵਾਲਮੀਕ ਜੀ ਨੇ ਤੇਰੀ ਸ਼੍ਰੀ ਰਮਾਇਣ ਜੀ ਇਸੇ ਤਰ੍ਹਾਂ ਲਿਖੀ ਸੀ ਜੋ ਤੇਰੇ ਨਾਲ ਵਰਤ ਗਈ ਹੈ। ਬ੍ਰਹਮਾ ਜੀ ਕਹਿਣ ਲੱਗੇ ਕਿ ਰਾਮ, ਉਸ ਕਰਤਾਰ ਜੀ ਦੀ ਲਿਖਤ ਨੂੰ ਕੋਈ ਮਿਟਾ ਨਹੀਂ ਸਕਦਾ। ਕੁਦਰਤ ਜੀਵਾਂ ਦੇ ਮੁਕੱਦਰਾਂ ਦੇ ਵਿੱਚ ਜੋ ਕੁਝ ਲਿਖ ਦੇਵੇ ਜੀਵਾਂ ਨੂੰ ਸੋ ਕੁਝ ਮਿਲਦਾ ਹੈ, ਆਪਣਾ ਯਤਨ ਕਰਕੇ ਕੁਝ ਨਹੀਂ ਹੁੰਦਾ, ਸਭ ਰੰਗ ਉਸ ਕੁਦਰਤ ਦੇ ਹਨ। ਬ੍ਰਹਮਾ ਜੀ ਕਹਿਣ ਲੱਗੇ ਕਿ ਰਾਮ, ਹੁਣ ਤੂੰ ਰੋ ਨਾ, ਤੈਨੂੰ ਧੀਰਜ ਦੇਣ ਵਾਸਤੇ ਮੈਂ ਬ੍ਰਹਮ ਲੋਕ ਵਿੱਚੋਂ ਇੱਥੇ ਆਇਆ ਹਾਂ। ਉਸ ਰੱਬ ਦੀ ਲਿਖਤ ਨੂੰ ਤੂੰ ਕਿਵੇਂ ਮੋੜ ਸਕਦਾ ਹੈ? ਉਹ ਤਾਂ ਅੱਜ ਤੱਕ ਕਿਸੇ ਕੋਲੋਂ ਨਹੀਂ ਮੁੜੀ। ਜਿਸ ਤਰ੍ਹਾਂ ਵੀ ਹੈ ਉਸ ਤਰ੍ਹਾਂ ਦਾ ਹੀ ਭਾਣਾ ਮੰਨਣਾ ਪੈਂਦਾ ਹੈ। ਬ੍ਰਹਮਾ ਜੀ ਕਹਿਣ ਲੱਗੇ ਕਿ ਰਾਮ, ਭਗਵਾਨ ਵਾਲਮੀਕ ਜੀ ਦੀ ਲਿਖੀ ਹੋਈ ਸ਼੍ਰੀ ਰਮਾਇਣ ਇਸੇ ਤਰ੍ਹਾਂ ਸੰਪੂਰਨ ਹੁੰਦੀ ਹੈ, ਇਹ ਤੇਰੇ ਵੱਸ ਵਾਲੀ ਕੋਈ ਗੱਲ ਨਹੀਂ, ਇਹ ਤਾਂ ਸਭ ਪ੍ਰਮਾਤਮਾ ਦੇ ਚੋਜ ਹਨ। ਜੀਵ ਕੁਦਰਤ ਦੀਆਂ ਖੇਡਾਂ ਹਨ, ਕੁਦਰਤ ਆਪਣੀਆਂ ਖੇਡਾਂ ਨੂੰ ਜਿਵੇਂ ਖਿਡਾਵੇ ਉਸੇ ਤਰ੍ਹਾਂ ਖੇਡਣਾ ਪੈਂਦਾ ਹੈ। ਬ੍ਰਹਮਾ ਜੀ ਨੇ ਆ ਕੇ ਸਭ ਤੋਂ ਪਹਿਲਾਂ ਭਗਵਾਨ ਵਾਲਮੀਕ ਮਹਾਰਾਜ ਜੀ ਨੂੰ ਨਮਸਕਾਰ ਕੀਤੀ, ਫਿਰ ਸ਼੍ਰੀ ਰਾਮਚੰਦਰ ਜੀ ਨੂੰ ਬਾਹੋਂ ਫੜ ਕੇ ਬੜੇ ਪਿਆਰ ਦੇ ਨਾਲ ਖੜਾ ਕੀਤਾ। ਬਹੁਤ ਧੀਰਜ ਦੇ ਕੇ ਬ੍ਰਹਮਾ ਜੀ ਨੂੰ ਆਪਣੇ ਪਰਨੇ ਦੇ ਨਾਲ ਰਾਮਚੰਦਰ ਜੀ ਦਾ ਮੂੰਹ ਸਾਫ਼ ਕੀਤਾ। ਬ੍ਰਹਮਾ ਜੀ ਸਭਨਾ ਜੀਵਾਂ ਦੇ ਨਾਲ ਬਹੁਤ ਵੱਡਾ ਪਿਆਰ ਕਰਦੇ ਹਨ। ਸ਼੍ਰੀ ਰਾਮਚੰਦਰ ਜੀ ਦਾ ਬੜਾ ਦਰਦ ਭਰਿਆ ਵਿਰਲਾਪ ਸੁਣ ਕੇ ਤੇ ਬ੍ਰਹਮਾ ਜੀ ਆਪ ਵੀ ਰੋ ਪਏ। ਭਾਵਾਂ ਉਹ ਰਾਮਚੰਦਰ ਜੀ ਨੂੰ ਧੀਰਜ ਦੇਣ ਆਏ ਸਨ, ਭਰਤ ਸ਼ਤਰੂਘਨ ਲక్ష్ਮਣ ਜੀ ਵੀ ਬਹੁਤ ਰੋ, ਰੋ ਰਹੇ ਸਨ। ਬ੍ਰਹਮਾ ਜੀ ਨੇ ਉਹਨਾਂ ਨੂੰ ਵੀ ਰੋਣ ਤੋਂ ਮਨਾ ਕੀਤਾ ਕਿ ਰੋਣਾ ਇੱਕ ਵਿਅਰਥ ਵਸਤੂ ਹੈ।
ਗਈ ਹੋਈ ਚੀਜ਼ ਰੋਣ ਨਾਲ ਵਾਪਸ ਨਹੀਂ ਮਿਲਦੀ। ਕੁਦਰਤ ਦੇ ਭਾਣੇ ਨੂੰ ਸੱਤ ਸੱਤ ਕਰਕੇ ਮੰਨਣ ਵਾਲਾ ਪੁਰਸ਼ ਗੁਰਮੁਖ ਹੁੰਦਾ ਹੈ, ਕਿਉਂਕਿ ਉਹ ਇਸ ਗੱਲ ਪਰ ਪੱਕਾ ਹੁੰਦਾ ਹੈ ਕਿ ਰੋਏ ਧੋਏ ਕੁਝ ਨਹੀਂ ਬਣਦਾ ਤੇ ਰੋਣਾ ਬੇਕਾਰ ਹੈ। ਰੋਣ ਦੇ ਨਾਲ ਕੁਦਰਤ ਦੇ ਭਾਣੇ ਦਾ ਸਤਿਕਾਰ ਨਹੀਂ ਹੁੰਦਾ। ਲੋਕਾਂ ਦੀ ਆਵਾਜ਼ ਇਹੀ ਸੀ ਕਿ ਸੀਤਾ ਨਿਰਦੋਸ਼, ਸੀਤਾ ਨਿਰਦੋਸ਼। ਸ਼੍ਰੀ ਰਾਮਚੰਦਰ ਜੀ ਨੇ ਲੋਕਾਂ ਦੀਆਂ ਕੂੜੀਆਂ ਗੱਲਾਂ ਦੇ ਮਗਰ ਲੱਗ ਕੇ ਸੀਤਾ ਜੀ ਨੂੰ ਘਰੋਂ ਕੱਢ ਦਿੱਤਾ ਸੀ। ਸ਼ੰਕਾ ਬੜੀ ਭੈੜੀ ਚੀਜ਼ ਹੈ, ਇਹ ਘਰ ਬਰਬਾਦ ਕਰਕੇ ਜਾਂਦੀ ਹੈ। ਕਿਸੇ ਮੰਦੇ ਭਾਗਾਂ ਵਾਲੇ ਪੁਰਸ਼ ਨੂੰ ਸ਼ੰਕਾ ਵਾਲਾ ਭੂਤਨਾ ਚਿੰਬੜਦਾ ਹੈ। ਸ਼ੰਕਾ ਇੱਕ ਐਸੀ ਭੈੜੀ ਚੀਜ਼ ਹੈ ਜਿਹੜੀ ਇਨਸਾਨ ਨੂੰ ਨਾਲ ਲੈ ਕੇ ਮਝਧਾਰ ਦੇ ਵਿੱਚ ਡੁੱਬ ਜਾਂਦੀ ਹੈ। ਸ਼ੰਕਾ ਕਿਉਂ ਕਰਨੀ? ਆਪਣੇ ਮੰਦੇ ਕਰਮਾਂ ਦਾ ਫਲ ਜੀਵ ਆਪ ਭੋਗੇਗਾ। ਕਿਸੇ ਦੀ ਬਾਬਤ ਸ਼ੰਕਾ ਵਾਲਾ ਭੂਤਨਾ ਇਨਸਾਨ ਆਪਣੇ ਸਰੀਰ ਨੂੰ ਕਿਉਂ ਲਾਵੇ? ਸ਼ੰਕਾ ਚੰਗੇ ਪੁਰਸ਼ ਨੂੰ ਮੰਦੇ ਪੁਰਸ਼ ਦੇ ਨਾਲ ਰੋੜ੍ਹ ਦਿੰਦੀ ਹੈ। ਇਸ ਕਰਕੇ ਬ੍ਰਹਮਾ ਜੀ ਕਹਿੰਦੇ ਨੇ ਕਿ ਸ਼ੰਕਾ ਕਰਨੀ ਭਲੀ ਨਹੀਂ ਹੁੰਦੀ। ਸ਼ੰਕਾ ਦੇ ਕਾਰਨ ਕਰਕੇ ਰਾਮਚੰਦਰ ਦੇ ਰੰਗ ਮਹਿਲਾਂ ਵਿੱਚ ਸੁੰਨਾ ਸੁੰਨਾ ਛਾਕ ਗੂੰਜਦੀਆਂ ਰਹੀਆਂ। ਸੀਤਾ ਜੀ ਨਾਲ ਮਹਿਲਾਂ ਦੇ ਵਿੱਚ ਲੱਖ ਲੱਖ ਰੌਣਕਾਂ ਹੁੰਦੀਆਂ ਸਨ। ਸ਼ੰਕਾ ਦਾ ਫਲ ਬਹੁਤ ਬੁਰਾ ਹੈ। ਸ਼ਿਵ ਜੀ ਤੇ ਪਾਰਵਤੀ ਕੈਲਾਸ਼ ਪਰਬਤ ਉੱਤੇ ਬੈਠੇ ਇਸ ਗੱਲ ਦਾ ਬੜਾ ਸੋਗ ਕਰਦੇ ਹਨ ਕਿ ਕਰਤਾਰ ਜੀ ਦੀ ਰਚਨਾ ਕੈਸੀ ਹੈ, ਜਿਸ ਨੂੰ ਅਨੇਕਾਂ ਠੋਕਰਾਂ ਖਾ ਖਾ ਕੇ ਸੀਤਾ ਜੀ ਨੇ ਮਸਾਂ ਇਥੋਂ ਤੱਕ ਲਿਆਂਦਾ ਸੀ। ਸ਼੍ਰੀ ਰਾਮਚੰਦਰ ਜੀ ਨੇ ਵੱਡੇ ਵੱਡੇ ਸੰਕਟ ਦੇਖੇ ਹਨ, ਵੱਡੇ ਵੱਡੇ ਤੂਫਾਨਾਂ ਦੇ ਨਾਲ ਟੱਕਰਾਂ ਵੀ ਲਾ ਕੇ ਦੇਖੀਆਂ ਹਨ ਤੇ ਮਸਾਂ ਮਸਾਂ ਇਸ ਦੁੱਖਾਂ ਦੇ ਸਮੁੰਦਰ ਨੂੰ ਪਾਰ ਕੀਤਾ ਹੈ। ਜੋ ਸ਼੍ਰੀ ਰਾਮਚੰਦਰ ਜੀ, ਸੀਤਾ ਜੀ, ਇਹਨਾਂ ਦੇ ਝੱਲੇ ਹੋਏ ਦੁੱਖ ਸਭ ਦੁਨੀਆ ਦੇ ਵਾਸਤੇ ਸਰਬ ਸੁੱਖ ਬਣ ਗਏ। ਕਰਤਾਰ ਜੀ ਨੇ ਇਸੇ ਕਰਕੇ ਇਤਨੀ ਕਠਨ ਤੋਂ ਕਠਨ ਰਚਨਾ ਕੀਤੀ ਸੀ। ਜਿਸ ਵਕਤ ਸ਼੍ਰੀ ਰਾਮਚੰਦਰ ਜੀ, ਸੀਤਾ ਜੀ ਮੇਰੀ ਸ਼੍ਰੀ ਰਮਾਇਣ ਜੀ ਨੂੰ ਸੰਪੂਰਨ ਕਰਨ ਜਾਏਂਗੇ ਤੇ ਉਹਨਾਂ ਦਾ ਨਾਮ ਦੁਨੀਆ ਦੇ ਵਿੱਚ ਸੂਰਜ ਦੀ ਤਰ੍ਹਾਂ ਚਮਕ ਜਾਵੇਗਾ। ਜੋ ਕੁਝ ਕਰਤਾਰ ਜੀ ਨੇ ਕਿਹਾ ਤੇ ਸਭ ਕੁਝ ਐਸੇ ਹੀ ਹੋਇਆ। ਬ੍ਰਹਮਾ ਜੀ ਕਹਿੰਦੇ ਨੇ ਕਿ ਕਰਤਾਰ ਜੀ ਦੀ ਰਚਨਾ ਨੂੰ ਮੈਂ ਵਾਰ-ਵਾਰ ਨਮਸਕਾਰ ਕਰਦਾ ਹਾਂ। ਸ਼੍ਰੀ ਰਾਮਚੰਦਰ ਜੀ ਕੇ ਜਨਮ ਤੋਂ ਦਸ ਹਜ਼ਾਰ ਵਰਸ਼ ਪਹਿਲਾਂ ਸ਼੍ਰੀ ਰਮਾਇਣ ਦੀ ਰਚਨਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਕੀਤੀ ਤੇ ਭਗਵਾਨ ਵਾਲਮੀਕ ਮਹਾਰਾਜ ਦੀ ਰਚਨਾ ਅਨੁਸਾਰ ਸ਼੍ਰੀ ਰਾਮਚੰਦਰ ਜੀ ਦਾ ਮਹਾਨ ਅਵਤਾਰ ਹੋਇਆ। ਸ਼੍ਰੀ ਰਾਮਚੰਦਰ ਜੀ ਅਤੇ ਸੀਤਾ ਜੀ ਇਹਨਾਂ ਦੋਨਾਂ ਨੇ ਮਿਲ ਕਰ ਤਰ੍ਹਾਂ ਤਰ੍ਹਾਂ ਦੇ ਕਠਨ ਤੋਂ ਕਠਨ ਆਪਣੇ ਸਿਰ ਪਰ ਦੁੱਖੜੇ ਉਠਾ ਕਰ ਭਗਵਾਨ ਵਾਲਮੀਕ ਮਹਾਰਾਜ ਦੀ ਰਚਨਾ ਨੂੰ ਇਥੋਂ ਤੱਕ ਪਹੁੰਚਾਇਆ। ਤੇ ਸ਼੍ਰੀ ਰਮਾਇਣ ਸੰਪੂਰਨ ਕਲਯੁਗ ਮੇਂ ਹੋਵੇਗੀ। ਜਬ ਦੁਨੀਆ ਮੇਂ ਅੰਮ੍ਰਿਤ ਪ੍ਰਗਟ ਹੋਵੇਗਾ, ਤਬ ਸ਼੍ਰੀ ਰਮਾਇਣ ਜੀ ਸੰਪੂਰਨ ਹੋਵੇਗੀ। ਅਭੀ ਥੋੜਾ ਭਾਗ ਅੱਗੇ ਚੱਲ ਕੇ ਸੰਪੂਰਨ ਹੋਵੇਗਾ। ਤੇ ਸ਼੍ਰੀ ਰਾਮਚੰਦਰ ਜੀ ਕੋ ਮੈਂ ਵਾਰ-ਵਾਰ ਧੰਨ ਧੰਨ ਕਹਿੰਦਾ ਹਾਂ, ਜਿਸ ਨੇ ਕਰਤਾਰ ਜੀ ਦੀ ਰਚਨਾ ਦਾ ਬੀੜਾ ਉਠਾਇਆ। ਜਬ ਬਿੰਦੂ ਪਰਬਤ ਪੇ ਇਸਕੀ ਵਿਚਾਰ ਹੋਈ ਥੀ, ਅਨੇਕ ਕਸ਼ਟ ਉਠਾਕਰ ਦੁੱਖਾਂ ਰੂਪੀ ਸਮੁੰਦਰ ਨੂੰ ਪਾਰ ਕੀਤਾ। ਕਿਤਨੀ ਕਠਨ ਤੋਂ ਕਠਨ ਬੰਦਗੀ ਹੈ। ਤੇ ਜਿਹੜੇ ਜੀ ਜਿਹੜੇ ਜਿਹੜੇ ਜੀਵ ਭਗਵਾਨ ਵਾਲਮੀਕ ਮਹਾਰਾਜ ਜੀ ਦਾ ਸਿਮਰਨ ਕਰਦੇ ਹਨ, ਉਹ ਸਭੀ ਲੋਕ ਬੈਕੁੰਠ ਲੋਕ ਦੇ ਵਿੱਚ ਜਾ ਵਸਦੇ ਹਨ। ਵੱਡੇ ਭਾਗਾਂ ਵਾਲੇ ਜੀਵ ਭਗਵਾਨ ਵਾਲਮੀਕ ਮਹਾਰਾਜ ਦੇ ਚਰਨ ਕਮਲਾਂ ਨਾਲ ਧਿਆਨ ਜੋੜਦੇ ਹਨ, ਉਹਨਾਂ ਦੀ ਸਰਬ ਇੱਛਾ ਪੂਰਨ ਹੋ ਜਾਂਦੀ ਹੈ। ਤੇ ਕਰਤਾਰ ਜੀ ਦੇ ਸਿਮਰਨ ਤੋਂ ਬਗੈਰ ਚੁਰਾਸੀ ਲੱਖ ਜੂਨਾਂ ਦੇ ਚੱਕਰ ਦੇ ਵਿੱਚੋਂ ਮਨਮੁਖ ਜੀਵ ਨਿਕਲ ਨਹੀਂ ਸਕਦਾ। ਭਗਵਾਨ ਵਾਲਮੀਕ ਜੀ ਦਾ ਸਿਮਰਨ ਸਰਬ ਲੋਕਾਂ ਦੀ ਕਲਿਆਣ ਕਰਦਾ ਹੈ। ਭਗਵਾਨ ਜੀ ਸਰਬ ਕਲਾ ਦਾ ਗਿਆਤਾ ਦਾਤਾ ਜੀ ਆਪ ਨਿਰੰਕਾਰ ਜੀ ਹੈ। ਕਰਤਾਰ ਜੀ ਕਾ ਨਾਮ ਸਿਮਰਨ ਕਰਕੇ ਜੀਵਨ ਨੂੰ ਮੁਕਤੀ ਮਿਲੇਗੀ। ਤੇ ਭਗਵਾਨ ਵਾਲਮੀਕ ਜੀ ਕੇ ਭਗਤਾਂ ਕੋ ਜਮਦੂਤ ਆਪਣੀ ਸ਼ਕਲ ਨਹੀਂ ਦਿਖਾਏਗਾ। ਜੋ ਕਰਤਾਰ ਜੀ ਸੇ ਪ੍ਰੀਤ ਕਰੇਗਾ, ਉਸ ਕੋ ਨਿਰਵਾਣ ਪਦ ਕੀ ਪ੍ਰਾਪਤੀ ਹੋਵੇਗੀ, ਸਭ ਜੰਜਾਲ ਸੇ ਬਾਹਰ ਨਿਕਲ ਜਾਏਗਾ। ਭਗਵਾਨ ਜੀ ਦਾ ਸਿਮਰਨ ਕਰਨ ਵਾਲੇ ਜੀਵ ਤਰ੍ਹਾਂ ਤਰ੍ਹਾਂ ਦੇ ਸੁੱਖਾਂ ਨੂੰ ਭੋਗਦੇ ਹਨ ਤੇ ਉਹਨੂੰ ਵਿਸਾਰਨ ਵਾਲੇ ਜੀਵ ਤਰ੍ਹਾਂ ਤਰ੍ਹਾਂ ਦੇ ਦੁੱਖ ਭੋਗਦੇ ਹਨ ਤੇ ਕਿਸੇ ਜਗ੍ਹਾ ਪਰ ਵੀ ਆਰਾਮ ਨਹੀਂ ਮਿਲਦਾ। ਚੁਰਾਸੀ ਕਾ ਚੱਕਰ ਚੱਲਦਾ ਰਹਿੰਦਾ ਹੈ। ਜਿਹੜੇ ਜੀਵ ਭਗਵਾਨ ਜੀ ਕੋ ਭੁਲਾਏਂਗੇ, ਬਹੁਤ ਦੁੱਖ ਉਠਾਏਂਗੇ। ਤੇ ਵਾਲਮੀਕ ਜੀ ਕਾ ਨਾਮ ਨਿਰੰਕਾਰ ਜੀ ਹੈ ਤੇ ਨਿਰੰਕਾਰ ਜੀ ਕਾ ਨਾਮ ਹੀ ਵਾਲਮੀਕ ਜੀ ਹੈ। ਕਿਸੇ ਭੁਲੇਖੇ ਮੇਂ ਆਕਰ ਨਰਕ ਮੇਂ ਨਾ ਗਿਰ ਜਾਣਾ। ਮਨ ਇੱਛਤ ਫਲ ਭਗਵਾਨ ਜੀ ਤੋਂ ਮਿਲਦੇ ਹਨ। ਤੇ ਭਗਵਾਨ ਵਾਲਮੀਕ ਜੀ ਆਪਣੇ ਭਗਤੋਂ ਕੀ ਮਾਤ ਹੈ, ਸਰਵ ਜਗਤ ਕੇ ਕਰਤਾ ਧਰਤਾ, ਸਰਵ ਘਟਵਾਸੀ ਅਵਿਨਾਸ਼ੀ ਪੁਰਖ ਪ੍ਰਮਾਤਮਾ ਜੀ ਹਨ। ਸਰਵ ਵਿਆਪਕ ਪੂਰਨ ਪਰਮੇਸ਼ਰ ਰਿਖੀ ਕੇਸ਼ ਜਗਤ ਜਗਤ ਕੇ ਪਾਲਕ ਜੀ ਹਨ। ਭਗਵਾਨ ਜੀ ਕਾ ਨਾਮ ਸਰਬ ਦੁੱਖਾਂ ਦਾ ਨਾਸ਼ ਕਰਦਾ ਹੈ, ਸੁਖ ਦਿੰਦਾ ਹੈ ਆਪਣੇ ਭਗਤਾਂ ਜਨੋਂ ਕੀ ਜਗ੍ਹਾ ਜਗ੍ਹਾ ਪਰ ਪੈਜ ਰੱਖਦਾ ਹੈ। ਸਭ ਕੇ ਸੁਆਮੀ ਅੰਤਰਜਾਮੀ ਦੀਨਾਨਾਥ, ਅਲਖ ਨਿਰੰਜਨ ਭੈ ਭਉ ਭੰਜਨ, ਦੁੱਖ ਖੰਡਨ ਸਰਬ ਜੀਵਾਂ ਸੇ ਪਿਆਰ ਕਰਦਾ ਹੈ। ਆਪਣੇ ਕਰਮਾਂ ਕੇ ਫਲ ਭਗਵਾਨ ਜੀ ਤੋਂ ਮਿਲਦੇ ਹਨ। ਧ੍ਰਿਗ ਜਨਮ ਤਿਨਾ ਕਾ ਹੋਗਾ ਜੋ ਭਗਵਾਨ ਵਾਲਮੀਕ ਮਹਾਰਾਜ ਦੇ ਨਾਮ ਨੂੰ ਭੁਲਾ ਜਾਏਗਾ। ਤੇ ਭਗਵਾਨ ਜੀ ਕਾ ਨਾਮ ਸਭ ਕਾ ਤਾਰਕ ਨਾਮ ਦਾ ਜਹਾਜ਼ ਹੈ। ਜੇ ਜਹਾਜ਼ ਪਰ ਚੜ੍ਹ ਕੇ ਜੀਵ ਭਵਜਲ ਸਾਗਰ ਕੋ ਪਾਰ ਕਰੇਂਗੇ ਤੇ ਸ਼੍ਰੀ ਰਮਾਇਣ ਜੀ ਦਾ ਪਾਠ ਜੀਵ ਕੀ ਜੀਵਨ ਮੁਕਤੀ ਕਾ ਖੰਡ ਹੈ। ਜਿਸ ਜਗ੍ਹਾ ਪਰ ਸ਼੍ਰੀ ਰਮਾਇਣ ਜੀ ਦਾ ਪ੍ਰਕਾਸ਼ ਹੋਵੇਗਾ ਸੋ ਥਾਨ ਬੈਕੁੰਠ ਲੋਕ ਹੋ ਜਾਵੇਗਾ। ਤੇ ਸ਼੍ਰੀ ਰਮਾਇਣ ਜੀ ਕੀ ਅੰਮ੍ਰਿਤ ਬਾਣੀ ਕੋ ਜੋ ਜੋ ਜੀਵ ਪੜ੍ਹੇ ਸੁਣੇਗਾ ਸਭ ਕੀ ਮੁਕਤੀ ਹੋਵੇਗੀ, ਬੈਕੁੰਠ ਲੋਕ ਮੇਂ ਜਾਏਂਗੇ। ਜੋ ਜੀਵ ਸ਼੍ਰੀ ਰਮਾਇਣ ਜੀ ਸੇ ਪ੍ਰੀਤ ਕਰੇਗਾ ਉਹ ਬਹੁਤ ਵਡਭਾਗੀ ਜੀਵ ਹੋਵੇਗਾ। ਤੇ ਜਿਸ ਗ੍ਰੰਥ ਕੋ ਸ਼੍ਰੀ ਰਾਮਚੰਦਰ ਸੀਤਾ ਜੀ ਨੇ ਕਠਨ ਤੋਂ ਕਠਨ ਦੁੱਖ ਉਠਾਕਰ ਸੰਪੂਰਨ ਕੀਆ, ਜਿਸਕੋ ਵਿਸ਼ਨੂੰ ਜੀ ਸੰਪੂਰਨ ਕਰਦੇ हैं, वो ਨਾਮ ਕਾ ਜਹਾਜ਼ ਹੋਤਾ ਹੈ ਜੋ ਸਭਨਾ ਜੀਵਾਂ ਕੋ ਖਾਰੇ ਸਮੁੰਦਰ ਤੋਂ ਪਾਰ ਕਰ ਦਿੰਦਾ ਹੈ। ਭਗਵਾਨ ਵਾਲਮੀਕ ਜੀ ਸ਼੍ਰੀ ਰਾਮਚੰਦਰ ਜੀ ਨੂੰ ਕਹਿੰਦੇ ਹਨ, ਕਹਿ ਰਾਮਚੰਦਰ ਜੀ, ਤੇਰੀ ਸੀਤਾ ਧਰਤੀ ਵਿੱਚ ਨਹੀਂ, ਮੇਰੀ ਸ਼੍ਰੀ ਰਮਾਇਣ ਜੀ ਵਿੱਚ ਹੈ। ਤੇ ਸ਼੍ਰੀ ਰਮਾਇਣ ਜੀ ਕੋ ਪੜੋ ਸੁਣੋ, ਸ਼੍ਰੀ ਰਮਾਇਣ ਜੀ ਹੀ ਸੀਤਾ ਆਪ ਜੀ ਕੋ ਮਿਲੇਗੀ, आपका सभी शोक चला जाएगा। सीता जी को और किसी जगह पर ना ढूंढना। ਤੇ ਭਗਵਾਨ ਵਾਲਮੀਕ ਜੀ ਕਹਿਣ ਲੱਗੇ ਕਿ ਰਾਮ, ਆਪ ਲੋਕ ਵੀ ਮੇਰੀ ਸ਼੍ਰੀ ਰਮਾਇਣ ਜੀ ਮੇਂ ਸਮਾ ਜਾਓਗੇ। ਜੋ ਮੇਰੀ ਸ਼੍ਰੀ ਰਮਾਇਣ ਜੀ ਕੋ ਪੜ੍ਹੇ ਸੁਣੇਗਾ वो आपको श्री रामायण में ही मिल सकेगा। श्री रामायण जी से बाहर ना किसी को आप मिल सकोगे, ना किसी को सीता मिल सकेगी। यही मेरा ब्रह्म पसार है। जितने जीव श्री रामायण जी का सिमरन करेंगे सभी लोग श्री रामायण जी में समा जाएंगे। ਨਿਰੰਕਾਰ ਜੀ ਕਹਿਣ ਲੱਗੇ ਕਿ ਹੇ ਰਾਮ, ਸ਼੍ਰੀ ਰਮਾਇਣ ਜੀ ਮੇਰਾ ਬੈਕੁੰਠ ਲੋਕ ਹੈ ਤੇ ਸ਼੍ਰੀ ਰਮਾਇਣ ਹੀ ਮੇਰਾ ਸੱਚਖੰਡ ਹੈ। ਸ਼੍ਰੀ ਰਮਾਇਣ ਹੀ ਅਗਮਪੁਰੀ ਹੈ ਤੇ ਸ਼੍ਰੀ ਰਮਾਇਣ ਹੀ ਅਮਰਪੁਰੀ ਹੈ। ਸਰਬ ਖੰਡ ਬ੍ਰਹਮੰਡ ਸ਼੍ਰੀ ਰਮਾਇਣ ਜੀ ਕੇ ਅੰਦਰ ਹੈ। ਜੋ ਸ਼੍ਰੀ ਰਮਾਇਣ ਜੀ ਕੋ ਪੜ੍ਹੇ ਸੁਣੇਗਾ ਉਸਕੋ ਹੀ ਬੈਕੁੰਠ ਲੋਕ ਸਰਬ ਸੁੱਖਾਂ ਕੀ ਪ੍ਰਾਪਤੀ ਹੋਵੇਗੀ। ਨਿਰੰਕਾਰ ਜੀ ਕਹਿਣ ਲੱਗੇ ਕਿ ਹੇ ਰਾਮਚੰਦਰ, ਮੇਰੀ ਸ਼੍ਰੀ ਰਮਾਇਣ ਚੁਰਾਸੀ ਲੱਖ ਬ੍ਰਹਮ ਗਿਆਨ ਧਿਆਨ ਦਾ ਬਹੁਤ ਵੱਡਾ ਬਿਰਛ ਹੈ। ਜੋ ਇਸ ਬਿਰਛ ਉੱਪਰ ਚੜ੍ਹੇਗਾ ਉਸਕੋ ਅੰਮ੍ਰਿਤ ਫਲ ਕੀ ਪ੍ਰਾਪਤੀ ਹੋਵੇਗੀ ਤੇ ਮਨਮੁਖ ਜੀਵ ਕੋ ਅੰਮ੍ਰਿਤ ਫਲ ਨਹੀਂ ਮਿਲੇਗਾ। ਨਿਰੰਕਾਰ ਜੀ ਕਹਿਣ ਲੱਗੇ ਕਿ ਹੇ ਰਾਮ, ਜੋ ਜੀਵ ਮੇਰੇ ਨਾਲ ਪ੍ਰੀਤ ਕਰਦੇ ਹਨ ਮੈਂ ਉਹਨਾਂ ਦੇ ਸਾਥ ਪ੍ਰੀਤ ਕਰਦਾ ਹੂੰ, ਪਗ ਪਗ ਉਹਨਾਂ ਦੇ ਸਾਥ ਹੁੰਦਾ ਹੂੰ। ਸ਼੍ਰੀ ਰਮਾਇਣ ਸਰਬ ਜੀਵਾਂ ਦਾ ਉਧਾਰ ਕਲਿਆਣ ਕਰੇਗੀ ਤੇ ਸ਼੍ਰੀ ਰਮਾਇਣ ਜੀ ਕਾ ਰਾਜ ਦੁਨੀਆ ਮੇਂ ਤਬ ਤੱਕ ਰਹੇਗਾ ਜਬ ਤੱਕ ਦੁਨੀਆ ਮੇਂ ਚੰਦ, ਸੂਰਜ ਔਰ ਤਾਰੇ ਚਮਕਦੇ रहेंगे। ਤੱਕ ਤੱਕ ਦੁਨੀਆ ਮੇਂ ਸ਼੍ਰੀ ਰਮਾਇਣ ਜੀ ਕਾ ਪ੍ਰਕਾਸ਼ ਹੋਵੇਗਾ। ਸੀਤਾ ਆਪਕੋ ਮੇਰੀ ਸ਼੍ਰੀ ਰਮਾਇਣ ਜੀ ਸੇ ਮਿਲੇਗੀ ਔਰ ਕਿਸੇ ਜਗ੍ਹਾ ਪਰ ਨਾ ਢੂੰਡਣਾ। ਪਾਣੀ ਦੇ ਵਿੱਚੋਂ ਕਦੇ ਮੱਖਣ ਨਹੀਂ ਮਿਲ ਸਕਦਾ, ਮੱਖਣ ਦੁੱਧ ਦੇ ਵਿੱਚੋਂ ਪ੍ਰਾਪਤ ਹੋਵੇਗਾ। ਨਿਰੰਕਾਰ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ ਕਿ ਹੇ ਰਾਮ, ਸਾਸ ਸਾਸ ਆਪ ਮੇਰੀ ਸ਼੍ਰੀ ਰਮਾਇਣ ਜੀ ਦਾ ਸਿਮਰਨ ਕਰੋ ਤੇ ਸ਼੍ਰੀ ਰਮਾਇਣ ਕੀ ਅੰਮ੍ਰਿਤ ਬਾਣੀ ਕੋ ਪੜ੍ਹ ਪੜ੍ਹ ਆਪਣੇ ਸਰੀਰ ਦੀ ਕਲਿਆਣ ਕਰੋ ਤੇ ਜੀਵਨ ਸਫਲ ਕਰੋ। ਆਪ ਕੀ ਸੀਤਾ ਮੇਰੀ ਸ਼੍ਰੀ ਰਮਾਇਣ ਜੀ ਮੇਂ ਹੈ। ਜਿਸ ਸ਼੍ਰੀ ਰਮਾਇਣ ਜੀ ਕੋ ਉਸਨੇ ਸੰਪੂਰਨ ਕੀਤਾ ਹੈ ਤੇ ਉਸੀ ਸ਼੍ਰੀ ਰਮਾਇਣ ਮੇਂ ਨਿਵਾਸ ਕਰੇਗੀ। ਆਪ ਕਾ ਦਰਸ਼ਨ ਵੀ ਪੁਜਾਰੀ ਕੋ ਸ਼੍ਰੀ ਰਮਾਇਣ ਦੇ ਵਿੱਚੋਂ ਹੋਵੇਗਾ। ਉਨ ਲੋਗੋਂ ਕੀ ਤਕਦੀਰ ਮੰਦੀ ਹੋਵੇਗੀ ਜੋ ਜੀਵ ਸ਼੍ਰੀ ਰਮਾਇਣ ਕੋ ਨਹੀਂ ਪੜ੍ਹੇ ਸੁਣੇਂਗੇ। ਤੇ ਸ਼੍ਰੀ ਰਮਾਇਣ ਸਰਬ ਕੀ ਦਾਤੀ ਹੈ, ਜੋ ਇਸਕੋ ਪੜ੍ਹੇਗਾ ਉਸਕੋ ਹੀ ਮੇਰਾ ਦਰਸ਼ਨ ਹੋਵੇਗਾ, ਸਭ ਦੀ ਆਸ਼ਾ ਪੂਰਨ ਹੋਵੇਗੀ। ਤੇ ਸ਼੍ਰੀ ਰਮਾਇਣ ਜੀ ਆਦਿ ਰਚਨਾ ਮੇਂ ਦੁਨੀਆ ਕੋ ਲੋੜੀਂਦੇ ਸਰਬ ਸੁਖ, ਸਰਬ ਗੁਣ, ਸਰਬ ਵਿਦਿਆ, ਸਰਬ ਗਿਆਨ, ਸਰਬ ਹਿਕਮਤ, ਸਰਬਤ ਹੁਨਰ ਕਲਾਕਾਰੀ ਹੋਵੇਗੀ। ਦੁਨੀਆ ਕਾ ਚੱਕਰ ਸ਼੍ਰੀ ਰਮਾਇਣ ਜੀ ਕੇ ਧੁਰੇ ਪਰ ਚੱਲਦਾ ਹੈ ਤੇ ਜੁਗੋ ਜੁਗ ਚੱਲਦਾ ਰਹੇਗਾ। ਸ਼੍ਰੀ ਰਮਾਇਣ ਨਾਮ ਕੀ ਪੌੜੀ ਹੈ, ਜੋ ਜੀ ਪੜ੍ਹੇਗਾ ਸੋਈ ਇਸ ਪਰ ਚੜ੍ਹੇਗਾ, ਵੈਕੁੰਠ ਲੋਕ ਮੇਂ ਸਰਬ ਸੁਖ ਮਿਲੇਂਗੇ। ਨਿਰੰਕਾਰ ਜੀ ਕਹਿਣ ਲੱਗੇ ਕਿ ਐ ਰਾਮਚੰਦਰ, ਜਿਹੜੇ ਜੀਵ ਮੇਰੀ ਸ਼੍ਰੀ ਰਮਾਇਣ ਜੀ ਕੋ ਪੜ੍ਹੇ, ਬੜੇ ਪ੍ਰੇਮ ਭਾਵ ਦੇ ਨਾਲ ਪੜ੍ਹੇ ਸੁਣੇਂਗੇ ਤੇ ਸਭ ਚੁਰਾਸੀ ਲੱਖ ਜੂਨਾਂ ਦੇ ਚੱਕਰ ਵਿੱਚੋਂ ਨਿਕਲ ਜਾਏਂਗੇ, ਸਭਨਾਂ ਨੂੰ ਜੀਵਨ ਮੋਕਸ਼ ਮਿਲੇਗੀ। ਜਿਸ ਜੀਵ ਦੇ ਭਾਗ ਗਿਰ ਜਾਏਂਗੇ ਉਹ ਜੀਵ ਸ਼੍ਰੀ ਰਮਾਇਣ ਜੀ ਕੋ ਨਹੀਂ ਮੰਨੇਗਾ। ਤੇ ਜਮਦੂਤ ਉਹਦੇ ਤੋਂ ਲੇਖਾ ਮੰਗਣਗੇ। ਚੁਰਾਸੀ ਕੇ ਚੱਕਰ ਮੇ ਵਾਰ-ਵਾਰ ਆਂਦਾ ਜਾਂਦਾ ਰਹੇਗਾ। ਜਮਦੂਤ ਸੇ ਹਾਥ ਕੌਣ ਛਡਾਏਗਾ? ਭੀੜੀਆਂ ਗਲੀਆਂ ਕੌਣ ਲੰਘਾਏਗਾ? ਰੋਏਗਾ, ਕਰਲਾਏਗਾ। ਸਿਮਰਨ ਤੋਂ ਬਿਨਾ ਕੋਈ ਕਾਮ ਨਹੀਂ ਆਏਗਾ। ਸ਼੍ਰੀ ਰਮਾਇਣ ਜੀ ਦਾ ਪਾਠ ਸਰਬ ਰੋਗ, ਸੋਗ, ਦੁੱਖ, ਦਰਦ ਕੋ ਇਨਸਾਨ ਤੋਂ ਦੂਰ ਕਰ ਦੇਤਾ ਹੈ ਤੇ ਸ਼੍ਰੀ ਰਮਾਇਣ ਜੀ ਦਾ ਪਾਠ ਆਤਮਾ ਪਵਿੱਤਰ ਹੋ ਜਾਂਦੀ ਹੈ। ਨਿਰੰਕਾਰ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ ਕਿ ਹੇ ਰਾਮ, ਸੀਤਾ ਆਪਕੋ ਮੇਰੀ ਰਚੀ ਹੋਈ जगत की अमृत बाणी नाम का समुंदर श्री रामायण जी से मिलेगी, किसी और जगह पर ना ढूंढना। श्री रामायण जी ਦੀ ਬਾਣੀ ਆਪ ਜੀ ਕੇ ਸਗਲ ਮਨੋਰਥ ਸਿੱਧ ਕਰੇਗੀ। शक्ति का चक्कर आपके सिर पर चमकता रहेगा ਤੇ ਮੇਰੀ ਯਾਦ ਵਿੱਚ ਤੇਰੀ ਯਾਦ ਹੋਵੇਗੀ ਤੇ ਮੇਰੀ ਸ਼੍ਰੀ ਰਮਾਇਣ ਜੀ ਮੇਂ ਆਪ ਕਾ ਪੂਰਨ ਸਤਿਕਾਰ ਹੋਵੇਗਾ। ਜੋ ਜੋ ਸ਼੍ਰੀ ਰਮਾਇਣ ਜੀ ਕੋ ਪੜ੍ਹੇ ਔਰ ਸੁਣੇਗਾ, ਸਰਬ ਦਾ ਬੇੜਾ ਪਾਰ ਹੋਵੇਗਾ। ਜਿਸ ਵਕਤ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਸ਼੍ਰੀ ਰਾਮਚੰਦਰ ਪ੍ਰਤੀ ਐਸੇ ਸ਼ਬਦ ਆਨੰਦ ਕਹੇ, ਤਾਂ ਭਗਵਾਨ ਜੀ ਦੀ ਪਵਿੱਤਰ ਅੰਮ੍ਰਿਤ ਬਾਣੀ ਸੁਣਕਰ ਸ਼੍ਰੀ ਰਾਮਚੰਦਰ ਜੀ ਕਾ ਸੀਤਾ ਵਾਲਾ ਸਭੀ ਸੋਗ ਚਲਾ ਗਿਆ। ਧੰਨ ਧੰਨ ਕਰਤਾਰ ਜੀ, ਧੰਨ ਧੰਨ ਕਰਤਾਰ ਜੀ। ਰਾਜਾ ਰਾਮਚੰਦਰ ਜੀ ਕਹਿਣ ਲੱਗਾ ਕਿ ਐ ਕਰਤਾਰ ਜੀ, ਸ਼੍ਰੀ ਰਾਮਚੰਦਰ ਜੀ ਨੂੰ ਕਹਿੰਦੇ ਹਨ ਕਿ ਹੈ ਰਾਮ, ਦੁਨੀਆ ਮੇਂ ਆਪਕੋ ਜਿਤਨੇ ਅਵਤਾਰ ਹੋਏ ਸਭਨਾਂ ਦੀ ਰਚਨਾ ਮੈਂ ਹੂੰ। ਜਹਾਂ ਜਹਾਂ ਮੇਰੇ ਭਗਤ ਤਹਾਂ ਤਹਾਂ ਮੇਰਾ ਨਿਵਾਸ ਹੁੰਦਾ ਹੈ। ਬ੍ਰਹਮਾ, ਵਿਸ਼ਨੂੰ, ਸ਼ੰਕਰ, ਨਾਰਦ, ਸਾਰਦ, ਸ਼ੇਸ਼, ਗਣੇਸ਼, ਮਹੇਸ਼, ਇੰਦਰ, ਵਰਨ, ਇਹ ਸਭ ਮੇਰੇ ਅੰਗ ਹਨ। ਭਗਵਾਨ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ, ਇਹ ਜੋ ਮੇਰੀ ਰਚਨਾ ਦੀ ਕਲਾ ਨੂੰ ਚਲਾਉਂਦੇ ਹਨ ਕਿ ਐ ਰਾਮ, ਜਹਾਂ ਜਹਾਂ ਮੇਰੇ ਭਗਤਾਂ ਨੂੰ ਭੀੜ ਹੁੰਦੀ ਹੈ, ਮੈਂ ਇੱਕਦਮ ਜਾ ਕਰ ਆਪਣੇ ਭਗਤਾਂ ਦੀ ਭੀੜ ਨੂੰ ਦੂਰ ਕਰਦਾ ਹਾਂ। ਆਪਣੇ ਭਗਤਾਂ ਕੇ ਸਾਥ ਮੇਰੀ ਬਹੁਤ ਪ੍ਰੀਤ ਹੈ। ਜਬ ਭਗਤ ਲੋਕ ਮੇਰਾ ਸਿਮਰਨ ਕਰਦੇ ਹਨ, ਆਪਣੇ ਸਿਮਰਨ ਸੇ ਮੈਨੂੰ ਬਹੁਤ ਆਨੰਦ ਪ੍ਰਾਪਤ ਹੁੰਦਾ ਹੈ। ਜਿਸ ਵਕਤ ਭਗਵਾਨ ਵਾਲਮੀਕ ਨਿਰੰਕਾਰ ਜੀ ਨੇ ਐਸੇ ਬਚਨ ਕਹੇ, ਤਾਂ ਰਾਜਾ ਰਾਮਚੰਦਰ ਜੀ ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਦੇ ਚਰਨ ਕਮਲਾਂ ਪਰ ਢਹਿ ਗਏ। ਬ੍ਰਹਮਾ ਜੀ ਕਰਤਾਰ ਜੀ ਨੂੰ ਪ੍ਰਣਾਮ ਕਰਕੇ ਚਲੇ ਗਏ।
ਤੇ ਸ਼੍ਰੀ ਰਾਮਚੰਦਰ ਜੀ ਵਾਲਮੀਕ ਨਿਰੰਕਾਰ ਜੀ ਦੀ ਬੜੀ ਉਸਤਤ ਕਰਨ ਲੱਗਾ, ਧੰਨ ਧੰਨ ਜੈ ਜੈਕਾਰ ਕਰਨ ਲੱਗੇ। ਰਾਮਚੰਦਰ ਜੀ ਕਹਿਣ ਲੱਗੇ ਕਿ ਹੈ ਪ੍ਰਮਾਤਮਾ, ਤੇਰੀ ਕਲਾ ਬੜੀ ਮਹਾਨ ਹੈ, ਕੁਝ ਅੰਤ ਨਹੀਂ ਪਾਇਆ ਜਾ ਸਕਦਾ। ਸ਼੍ਰੀ ਰਾਮਚੰਦਰ ਜੀ ਕਹਿਣ ਲੱਗੇ ਕਿ ਐ ਨਿਰੰਕਾਰ ਭਗਵਾਨ ਵਾਲਮੀਕ ਮਹਾਰਾਜ, ਜਦੋਂ ਆਪ ਮਿਰਤਕਾਂ ਨੂੰ ਜਿੰਦਗਾਨੀਆਂ ਬਖਸ਼ ਸਕਦੇ ਹੋ, ਦੋ ਬਾਲਕੋਂ ਸੇ ਵੱਡੇ ਵੱਡੇ ਲਕਸ਼ਰਾਂ ਨੂੰ ਮਰਵਾ ਸਕਦੇ ਹੋ ਤੇ ਮੁੜ ਕੇ ਸਰਜੀਤ ਵੀ ਕਰ ਸਕਦੇ ਹੋ, ਕੱਖਾਂ ਵਿੱਚ ਜਾਨਾਂ ਪਾ ਸਕਦੇ ਹੋ, ਫਿਰ ਮੈਂ ਆਪ ਜੀ ਦੀ ਤਾਰੀਫ ਕਿਆ ਕਰੂੰ? ਆਪ ਸਰਬ ਕੇ ਨਾਥ ਹੋ। ਹੈ ਪਾਰ ਬ੍ਰਹਮ, ਐ ਸਗਲ ਸ੍ਰਿਸ਼ਟੀ ਕੇ ਕਰਤਾ ਜੀਓ। ਸ਼੍ਰੀ ਰਾਮਚੰਦਰ ਜੀ ਨੇ ਭਗਵਾਨ ਵਾਲਮੀਕ ਨਿਰੰਕਾਰ ਜੀ ਦੀ ਉਸਤਤ ਬਹੁਤ ਜਾਸਤੀ ਆਨੰਦ ਦੇਣ ਵਾਲੇ ਸ਼ਬਦਾਂ ਵਿੱਚ ਕੀਤੀ। ਸ਼੍ਰੀ ਰਾਮਚੰਦਰ ਜੀ ਦਾ ਭਗਵਾਨ ਵਾਲਮੀਕ ਜੀ ਨਾਲ ਬਹੁਤ ਵੱਡਾ ਪਿਆਰ ਹੋ ਗਿਆ। ਵਿਸ਼ਨੂੰ ਜੀ ਦੇ ਰੋਮ ਰੋਮ ਦੇ ਵਿੱਚ ਭਗਵਾਨ ਵਾਲਮੀਕ ਜੀ ਦਾ ਨਾਮ ਭਰਿਆ ਗਿਆ ਤੇ ਮਨ ਦੇ ਵਿੱਚ ਭਗਵਾਨ ਵਾਲਮੀਕ ਜੀ ਦੇ ਨਾਮ ਦੇ ਵਾਜੇ ਵੱਜਣ ਲੱਗੇ। ਜਿਸ ਵਕਤ ਇਨਸਾਨ ਦਾ ਸੁੱਤਿਆ ਹੋਇਆ ਭਾਗ ਜਾਗਦਾ ਹੈ, ਉਹ ਪਰਮਾਤਮਾ ਦੇ ਚਰਨ ਕਮਲਾਂ ਨਾਲ ਜੁੜ ਜਾਂਦਾ ਹੈ। ਭਗਵਾਨ ਜੀ ਰਾਮਚੰਦਰ ਜੀ ਨੂੰ ਇਹ ਕਹਿੰਦੇ ਨੇ ਕਿ ਰਾਮ, ਤੇਰਾ ਤੇਰੀ ਸੀਤਾ ਜੀ ਤਾਂ ਮੇਰੀ ਸ਼੍ਰੀ ਰਮਾਇਣ ਵਿੱਚ ਸਮਾ ਗਈ ਹੈ, ਹੁਣ ਤੂੰ ਜਾਸਤੀ ਸੋਗ ਨਾ ਕਰ। ਲਵ ਕਛੂ ਨੂੰ ਆਪਣੇ ਨਾਲ ਲੈ ਕੇ ਅਯੁੱਧਿਆ ਨਗਰੀ ਵਿੱਚ ਚਲੇ ਜਾਓ। ਲਵ ਕਛੂ ਜੀ ਨੂੰ ਸ਼੍ਰੀ ਰਮਾਇਣ ਜੀ ਦਾ ਪਾਠ ਮੂੰਹ ਜ਼ਬਾਨੀ ਕਰਨਾ ਆਉਂਦਾ ਹੈ ਤੇ ਤੂੰ ਜਿਸ ਵਕਤ ਇਹਨਾਂ ਬਾਲਕਾਂ ਦੇ ਕੋਲੋਂ ਸ਼੍ਰੀ ਰਮਾਇਣ ਜੀ ਦਾ ਪਾਠ ਸੁਣਿਆ ਕਰੇਗਾ ਤਾਂ ਉਸ ਵਕਤ ਤੈਨੂੰ ਸੀਤਾ ਜੀ ਮਿਲਿਆ ਕਰੇਗੀ। ਨਿਰੰਕਾਰ ਜੀ ਕਹਿਣ ਲੱਗੇ ਕਿ ਹੇ ਰਾਮ, ਸੀਤਾ ਸ਼੍ਰੀ ਰਮਾਇਣ ਜੀ ਦੇ ਵਿੱਚ ਹੈ। ਲਵ ਕਛੂ ਸ਼੍ਰੀ ਰਮਾਇਣ ਜੀ ਸਾਰੀ ਜਾਣਦੇ ਹਨ। ਇਹਨਾਂ ਕੋਲੋਂ ਹਰ ਰੋਜ਼ ਸ਼੍ਰੀ ਰਮਾਇਣ ਜੀ ਸੁਣਿਆ ਕਰੀਂ ਤੇ ਜਿੱਥੇ ਸ਼੍ਰੀ ਰਮਾਇਣ ਉੱਥੇ ਸੀਤਾ ਜੀ ਹੈ। ਇਹ ਦੋਨੋਂ ਬਾਲਕ ਬੜੇ ਮਹਾਨ ਯੋਧੇ ਹਨ, ਤੂੰ ਇਹਨਾਂ ਦੀ ਤਾਕਤ ਨੂੰ ਆਪਣੀ ਅੱਖੀਂ ਦੇਖ ਲਿਆ। ਇਹਨਾਂ ਬਾਲਕਾਂ ਨੂੰ ਮੈਂ ਤਰ੍ਹਾਂ ਤਰ੍ਹਾਂ ਦੀ ਵਿਦਿਆ ਵਿੱਚ ਸਰਬ ਕਲਾ ਭਰਪੂਰ ਕਰ ਦਿੱਤਾ ਹੈ। ਇਹਨਾਂ ਨਾਲੋਂ ਵੱਡੀ ਤਾਕਤ ਵਾਲਾ ਇਸ ਦੁਨੀਆ ਵਿੱਚ ਹੋਰ ਕੋਈ ਨਹੀਂ। ਪਰਮਪਿਤਾ ਪ੍ਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਕਹਿਣ ਲੱਗੇ ਕਿ ਹੇ ਰਾਮ, ਇਨਸਾਨ ਕੀ, ਇਹਨਾਂ ਨਾਲ ਤਾਂ ਜਮਰਾਜ ਵੀ ਮੁਕਾਬਲਾ ਨਹੀਂ ਕਰ ਸਕਦਾ। ਇਹ ਬਾਲਕ ਬਹੁਤ ਵੱਡੇ ਯੋਧੇ ਹਨ, ਇਹਨਾਂ ਨਾਲ ਪੂਰਾ ਪੂਰਾ ਪਿਆਰ ਕਰਨਾ। ਇਹ ਇੱਕ ਮੇਰਾ ਚੰਦਰਮਾ ਦੇਵਤਾ ਹੈ ਤੇ ਇੱਕ ਮੇਰਾ ਸੂਰਜ ਦੇਵਤਾ ਹੈ।
ਇਹ ਮੇਰੀ ਸ਼੍ਰੀ ਰਮਾਇਣ ਦੀ ਰਚਨਾ ਬਾਰੇ ਪੂਰਾ ਜਾਣਦੇ ਹਨ। ਜੋ ਕੁਝ ਮੇਰੀ ਸ਼੍ਰੀ ਰਮਾਇਣ ਵਿੱਚ ਲਿਖਿਆ ਹੋਇਆ ਹੈ, ਸੋ ਕੁਝ ਇਹ ਦੋਨੋਂ ਬਾਲਕ ਜਾਣਦੇ ਹਨ। ਤੇ ਪਰਮ ਪਿਤਾ ਪਰਮਾਤਮਾ ਭਗਵਾਨ ਵਾਲਮੀਕ ਮਹਾਰਾਜ ਜੀ ਨੇ ਲਵ ਕੁਸ਼ ਜੀ ਨੂੰ ਇਹ ਕਹਿ ਦਿੱਤਾ ਕਿ ਬੱਚਿਓ, ਹੁਣ ਤੁਸੀਂ ਆਪਣੇ ਪਿਤਾ ਜੀ ਨਾਲ, ਪਿਤਾ ਸ਼੍ਰੀ ਰਾਮਚੰਦਰ ਜੀ ਦੇ ਨਾਲ ਅਯੁੱਧਿਆ ਨਗਰੀ ਵਿੱਚ ਚਲੇ ਜਾਓ ਤੇ ਹਰ ਵਕਤ ਆਪਣੇ ਪਿਤਾ ਦੀ ਆਗਿਆ ਵਿੱਚ ਰਹਿਣਾ। ਆਪਣਾ ਪਿਤਾ ਪਰਮਾਤਮਾ ਦਾ ਰੂਪ ਹੁੰਦਾ ਹੈ। ਤੁਹਾਨੂੰ ਸ਼੍ਰੀ ਰਾਮਚੰਦਰ ਜੀ ਜੋ ਵੀ ਹੁਕਮ ਕਰਨ, ਤੁਸੀਂ ਅੰਗੀਕਾਰ ਕਰੋ। ਤਨੋਂ ਮਨੋਂ ਲਾ ਕੇ ਆਪਣੇ ਪਿਤਾ ਦਾ ਪੂਰਾ ਸਤਿਕਾਰ ਕਰਨਾ, ਆਪਣੇ ਪਿਤਾ ਦੇ ਹੁਕਮ ਦੀ ਹਰ ਵਕਤ ਪਾਲਣਾ ਕਰਨੀ। ਜਿਸ ਵਕਤ ਕਰਤਾਰ ਜੀ ਨੇ ਲਵ ਕਛੂ ਜੀ ਨੂੰ ਸ਼੍ਰੀ ਰਾਮਚੰਦਰ ਜੀ ਦੇ ਨਾਲ ਜਾਣ ਵਾਸਤੇ ਕਿਹਾ, ਤਾਂ ਭਗਵਾਨ ਜੀ ਦੇ ਚਰਨ ਫੜ ਕੇ ਦੋਨੋਂ ਸੂਰਵੀਰ ਮਹਾਨ ਯੋਧੇ ਉੱਚੀ ਉੱਚੀ ਰੋਣ ਲੱਗੇ। ਲਵ ਤੇ ਕਛੂ ਕਹਿਣ ਲੱਗੇ, ਗੁਰੂ ਗੁਰਦੇਵ ਜੀ, ਅਸੀਂ ਤੈਨੂੰ ਦੇਖੇ ਬਿਨਾਂ ਕਿਸ ਤਰ੍ਹਾਂ ਰਹਿ ਸਕਦੇ ਹਾਂ? ਐ ਸਾਡੇ ਚੰਦਰਮਾ, ਅਸੀਂ ਤਾਂ ਤੇਰੇ ਚਕੋਰ ਹਾਂ ਤੇ ਤੂੰ ਸਾਨੂੰ ਆਪਣੀਆਂ ਨਜ਼ਰਾਂ ਤੋਂ ਓਹਲੇ ਨਾ ਕਰ। ਲਵ ਤੇ ਕਛੂ ਕਹਿਣ ਲੱਗੇ ਕਿ ਸਾਡੇ ਕੋਲੋਂ ਤੇਰਾ ਵਿਛੋੜਾ ਬਰਦਾਸ਼ਤ ਨਹੀਂ ਕੀਤਾ ਜਾਣਾ। ਐ ਕਰਤਾਰ ਜੀ, ਜੇ ਤੁਸੀਂ ਸਾਨੂੰ ਸ਼੍ਰੀ ਰਾਮਚੰਦਰ ਜੀ ਨਾਲ ਘੱਲਣਾ ਹੈ ਤਾਂ ਤੁਸੀਂ ਵੀ ਸਾਡੇ ਨਾਲ ਚੱਲੋ। ਆਪਾਂ ਤਿੰਨੇ ਇੱਕੇ ਜਗ੍ਹਾ ਪਰ ਇਕੱਠੇ ਰਹਾਂਗੇ। ਜਿਸ ਵਕਤ ਲਵ ਕਸ਼ੂ ਜੀ ਨੇ ਐਸਾ ਬਚਨ ਕਿਹਾ ਤਾਂ ਗੁਰੂ ਗੁਰਦੇਵ ਦੀਨ ਦੁਨੀ ਦੇ ਵਾਲੀ ਉਹਨਾਂ ਦੀ ਇਹ ਗੱਲ ਸੁਣ ਕੇ ਬੜੇ ਹੱਸ ਪਏ। ਅੱਖਾਂ ਵਿੱਚ ਪਾਣੀ ਭਰ ਆਇਆ ਕਿ ਜੇ ਸੀਤਾ ਇਹਨਾਂ ਦੇ ਨਾਲ ਹੁੰਦੀ ਤਾਂ ਗੱਲ ਠੀਕ ਸੀ। ਕੁਦਰਤ ਆਪਣੀ ਕਲਮ ਨਾਲ ਸਾਰੀ ਰਚਨਾ ਕਰਕੇ ਫਿਰ ਕਿਸ ਤਰ੍ਹਾਂ ਕਹਿ ਰਹੀ ਸੀ। ਕੁਦਰਤ ਦੇ ਵੀ ਕੁਝ ਵੱਸ ਨਹੀਂ। ਜਿਸ ਤਰ੍ਹਾਂ ਉਸਦੇ ਭਗਤ ਕਹਿਣ, ਕੁਦਰਤ ਨੂੰ ਵੀ ਆਪਣੇ ਭਗਤਾਂ ਦੇ ਕਹੇ ਲੱਗਣਾ ਪੈਂਦਾ ਹੈ। ਨਹੀਂ ਤਾਂ ਪੁੱਤਰਾਂ ਨੂੰ ਮਾਂ ਨਾਲੋਂ ਕਿਸ ਤਰ੍ਹਾਂ ਵਿਛੋੜ ਸਕਦੇ ਸਨ? ਇਹ ਕੰਮ ਇਸੇ ਤਰ੍ਹਾਂ ਹੀ ਹੋਣਾ ਸੀ। ਨਾਰਦ ਮੁਨੀ ਜੀ ਨੇ ਕਰਤਾਰ ਜੀ ਅੱਗੇ ਨਕਸ਼ਾ ਹੀ ਐਸਾ ਪੇਸ਼ ਕੀਤਾ ਸੀ ਜਿਸ ਵਿੱਚ ਇਸ ਤਰ੍ਹਾਂ ਦੀ ਕਰਨਾ ਪਿਆ। ਕੁਦਰਤ ਆਪਣੀ ਕਲਮ ਨਾਲ ਜੋ ਕੁਝ ਲਿਖ ਦੇਵੇ ਉਸ ਨੂੰ ਮਿਟਾਉਣਾ ਨਹੀਂ ਲੋੜਦੀ। ਕੁਦਰਤ ਸਦਾ ਕਾਲ ਇੱਕ ਰੰਗ ਵਿੱਚ ਰਹਿੰਦੀ ਹੈ। ਕੁਦਰਤ ਦਾ ਲਿਖਿਆ ਨਾ ਰਾਈ ਘਟਦਾ ਹੈ ਤੇ ਨਾ ਹੀ ਰਾਈ ਵੱਧਦਾ ਹੈ। ਕੁਦਰਤ ਨੇ ਜਿਸ ਤਰ੍ਹਾਂ ਜਿਸ ਤਰ੍ਹਾਂ ਸ਼੍ਰੀ ਰਮਾਇਣ ਦੀ ਰਚਨਾ ਆਪਣੀ ਹੱਥੀਂ ਰਚਾ ਦਿੱਤੀ ਸੀ, ਉਸ ਤਰ੍ਹਾਂ ਉਸ ਤਰ੍ਹਾਂ ਦੁਨੀਆ ਵਿੱਚ ਵਰਤਾਈ।
ਦੁਨੀਆ ਦੇ ਵਿੱਚ ਲੱਖਾਂ ਧੀਆਂ ਪੁੱਤਰ ਆਪਣੇ ਮਾਂ ਮਾਂ-ਬਾਪ ਨਾਲੋਂ ਵਿਛੜ ਰਹੇ ਹਨ ਤੇ ਲੱਖਾਂ ਮਾਂ-ਬਾਪ ਧੀਆਂ ਪੁੱਤਰਾਂ ਦੇ ਨਾਲ ਵਿਛੜ ਰਹੇ ਹਨ। ਦੁਨੀਆ ਵਿੱਚ ਜੀਵਾਂ ਦਾ ਆਵਣ ਜਾਵਣ ਇਸੇ ਤਰ੍ਹਾਂ ਹੀ ਹੈ ਤੇ ਜਿਸ ਤਰ੍ਹਾਂ ਧਰਮ ਰਾਜ ਦੇ ਘਰ ਵਿੱਚ ਜੀਵ ਦੀ ਫਿਲਮ ਬਣ ਜਾਂਦੀ ਹੈ, ਦੁਨੀਆ ਦੇ ਵਿੱਚ ਆ ਕੇ ਜੀਵ ਉਸੇ ਫਿਲਮ ਨੂੰ ਪੂਰੀ ਕਰਕੇ ਤੇ ਦੁਨੀਆ ਵਿੱਚੋਂ ਮੁੜ ਜਾਂਦਾ ਹੈ। ਕੁਦਰਤ ਬੜੀ ਸਿਆਣੀ ਹੈ, ਸਾਰੇ ਕੰਮ ਸੋਚ ਸਮਝ ਕੇ ਕਰਦੀ ਹੈ। ਹੁਣ ਕਰਤਾਰ ਜੀ ਲਵ ਕੁਸ਼ ਨੂੰ ਕਹਿਣ ਲੱਗੇ, ਬੱਚਿਓ, ਤੁਸੀਂ ਜ਼ਰੂਰ ਸ਼੍ਰੀ ਰਾਮਚੰਦਰ ਜੀ ਦੇ ਨਾਲ ਜਾਓ, ਜਦੋਂ ਤੁਹਾਡਾ ਦਿਲ ਕਰੇ ਸਾਨੂੰ ਮਿਲ ਜਾਇਆ ਕਰਨਾ। ਤੁਹਾਡੇ ਵਾਸਤੇ ਅਸੀਂ ਅਜੇ ਇੱਥੇ ਬਹੁਤ ਚਿਰ ਰਹਿਣਾ ਹੈ। ਜਿਸ ਵਕਤ ਕਰਤਾਰ ਜੀ ਨੇ ਲਵ ਕਛੂ ਜੀ ਨੂੰ ਇਸ ਤਰ੍ਹਾਂ ਕਿਹਾ, ਲਵ ਤੇ ਕਛੂ ਦੇ ਮਨ ਦੇ ਵਿੱਚ ਕੁਝ ਆਸਰਾ ਹੋ ਗਿਆ ਕਿ ਜਦੋਂ ਸਾਡਾ ਜੀ ਕਰੇ।